ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਸ਼ਹਿਰ ਅਜਨਾਲਾ, ਤਹਿਸੀਲ ਵੀ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਸੋਨੂ ਵੀਰ ਕੋਲ ਆਪਾਂ ਆਏ ਹਾਂ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ 2 ਗਾਵਾਂ ਤੇ ਇੱਕ ਮੱਝ ਤੁਹਾਨੂੰ ਦਿਖਾਉਣੀ ਆ। ਸਾਰੀਆਂ ਅੱਜ ਸੂਈਆਂ ਹੀ ਆ, ਅੱਜ ਗੱਭਣ ਕੋਈ ਵੀ ਨਹੀਂ ਆ। ਤੇ ਸੂਈਆਂ ਦੀ ਆਪਣੀ ਇੱਥੇ ਆ ਕੇ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ। ਅਸੀਂ ਕਦੇ ਵੀ ਨਹੀਂ ਕਹਿੰਦੇ ਵੀ ਬਿਨਾਂ ਚਵਾਈ ਤੋਂ ਜਾਂ ਕਿਸੇ ਦੀ ਗਰੰਟੀ ਤੇ ਪਸ਼ੂ ਲੈ ਜਾਓ ਜੀ। ਜੋ ਵੀ ਆ ਸਾਰਾ ਕੁਝ ਤੁਹਾਡੇ ਸਾਹਮਣੇ ਹੀ ਆ, ਇੱਥੇ ਹੀ ਆਪਣੀ ਤਸੱਲੀ ਕਰਕੇ ਪਸ਼ੂ ਖੜਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਠੀਕ ਠਾਕ, ਵਧੀਆ ਵੀਰ ਜੀ।
ਚਲੋ ਵਧੀਆ ਚਾਹੀਦਾ ਜੀ। ਤੇ ਨਾਮ ਦੱਸ ਦਿਓ ਇੱਕ
ਹਾਂਜੀ, ਨਾਮ ਸੋਨੂ, ਸ਼ਹਿਰ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਤੇ ਫੋਨ ਨੰਬਰ ਬੋਲ ਦਿਓ।
9816965752।
ਠੀਕ ਹੈ ਜੀ।
ਹਾਂਜੀ
ਅੱਜ ਹੈਗੀਆਂ ਦੋ ਗਾਵਾਂ ਤੇ ਇੱਕ ਮੱਝ ਨਾ।
ਹਾਂਜੀ ਹਾਂਜੀ।
ਪਹਿਲਾਂ ਕਿਹੜੀ ਗਾਵਾਂ ਵਿਖਾ ਦਈਏ?
ਗਾਂ ਚਾ ਕਰੋ।
ਠੀਕ ਹੈ।
ਹਾਂਜੀ,
ਕਿੰਨਾ ਜਿਹਦੇ ਕੋਲ ਦੁੱਧ?
ਇਹ ਕੋ ਵੀਰ ਜੀ ਦੁੱਧ ਤੇ ਹੈਗਾ ਸੀ 15 ਕਿਲੋ।
ਅੱਛਾ।
ਇਹ ਨਾ ਚੱਲ ਗਏ ਮੇਲੇ ਪਰਸੋਂ ਦੇ ਬੰਦੇ, ਉਹਨੇ ਉੱਥੋਂ ਹੀ ਫੋਨ ਕੀਤਾ, ਕਹਿੰਦਾ ਭਾਜੀ ਮੇਰੀ ਖੜ ਕੇ ਵੇਚ ਦੋ ਗਾਂ ਤੁਸੀਂ।
ਹਾਂਜੀ। ਅੱਛਾ।
ਫਿਰ ਤੁਹਾਨੂੰ ਪਤਾ ਉੱਥੇ ਪੱਠੇ ਪੁੱਠੇ ਨਹੀਂ ਮਗਰੋਂ ਪਾਏ, ਤੇ ਫਿਰ ਉਹਦਾ ਤੁਹਾਨੂੰ ਪਤਾ ਥੋੜਾ ਹੁਣ ਦੁੱਧ ਹੋਊਗਾ ਕੋਈ 11 ਵਜੇ 12 ਵਜੇ ਤੇ ਲੀਟਰ ਵਾਲਾ ਹੋਊਗਾ।
ਠੀਕ ਹੈ। ਅੱਛਾ। ਬੱਚਾ ਹੈਗਾ ਇਹਦਾ?
ਹਾਂ ਵੇਖੋ ਬੱਚਾ, ਡੇਢ ਕੁ ਮਹੀਨੇ, ਮਹੀਨੇ ਡੇਢ ਮਹੀਨੇ ਸੂਈ ਲਾ ਲਓ, ਮਹੀਨੇ ਦੀ ਹੋਊਗੀ, ਡੇਢ ਦੀ ਹੋਊਗੀ।
ਆ ਅੱਛਾ ਜੀ ਇਹਦਾ।
ਐਵੇਂ ਕਹਿ ਦਈਏ 20 ਦਾ ਸੂਈ, 15 ਸੂਈ ਆ, ਮਹੀਨੇ ਜੋ, ਪਰ ਮੈਨੂੰ 20 25 ਦਿਨ ਜਾਂਦੇ ਆ, ਪਰ ਮੈਨੂੰ ਜਦ ਮਹੀਨੇ ਵੱਧ ਹੀ ਹੋਊ ਟਾਈਮ ਥੋੜ੍ਹਾ 2-4 ਦਿਨ।
ਹਾਂਜੀ ਹਾਂਜੀ। ਠੀਕ ਹੈ।
ਉਹਦਾ 20 ਜ਼ਿਆਦਾ ਨਹੀਂ ਤਾਂ ਮਹੀਨੇ ਦਾ ਹੀ ਬੱਚਾ।
ਠੀਕ ਹੈ। ਤੇ ਦੁੱਧ ਹੈਗਾ 11-12 ਲੀਟਰ ਹੁਣ ਪੱਕਾ?
12 ਕਿਲੋ ਭਾਜੀ ਮੇਰੇ ਘਰੋਂ ਚੋਖ ਖੜੇ
ਤੋਰੋ ਫਿਰ ਇੱਕ ਵਾਰੀ, ਖੋਲੋ, ਤੋਰ ਕੇ ਦਿਖਾ ਦਈਏ ਇਹਨੂੰ।
ਨਾਲਾ ਮੇਰੋ ਬਹਾਨੇ ਜਿਹਦੇ ਲਿਆਓ ਕੈਮਰਾ ਲਾ ਕੇ ਦੇਖੋ, ਦੁੱਧ ਫਿਰ 15-16 ਕਿਲੋ ਕਰ ਦੇਣਾ ਸਾਂਭੀ ਗਈ ਤੇ।
ਆਹ ਦੇਖ ਸਕਦੇ, ਬਾਕੀ ਦੁੱਧ ਵਾਲੀਆਂ ਨਿਸ਼ਾਨੀਆਂ ਚੰਗੀਆਂ ਵਾ, ਮਿਲਕ ਵੇਨ ਵੀ ਚੰਗੀ ਆ।
ਉਹਨਾਂ ਦੇ ਡੰਗਰ ਭਾਜੀ ਹਰ ਵੇਲੇ ਡੇਢ ਦੋ ਮਹੀਨੇ ਬਾਅਦ ਬਣ ਜਾਂਦੇ ਆ। ਮੈਨੂੰ ਦਾ ਵੀਰ ਦਾ ਜਿੱਕੋ ਗਾਂ ਲਈ ਜਾਂਦਾ ਭਾਈ ਦੱਸ ਦੀ, ਮਤਲਬ 2 ਮਹੀਨੇ ਤੱਕ ਇਹਨੇ ਬਣ ਜਾਣਾ, ਟੀਕਾ ਇਹਨੂੰ ਭਰਾਓ ਤੇ ਬਸ ਉਸੇ ਕੋਈ ਨਹੀਂ ਹੈ।
ਅੱਛਾ। ਠੀਕ ਹੈ।
ਹੁਣ ਤੀਜਾ ਸੂਆ ਜੇ, ਪਹਿਲਾ ਸੂਈ, ਦੂਜਾ ਤੀਜਾ, ਹੁਣ ਤੀਜਾ ਸੂਆ ਜੇ।
ਹੁਣ ਤੀਸਰਾ ਜੇ?
ਹਾਂ ਦੇਖੋ ਦੋ ਮਹੀਨੇ ਹਵਾਨੇ ਦੇ ਮਾਰ ਕੇ ਦੇਖੋ,
ਠੀਕ ਹੈ।
ਚਵਾ ਭਾਜੀ ਲੱਗਾ ਵੇ ਇੱਕ ਨੰਬਰ ਦਾ, ਉਹਦੀ ਚੋਣ।
ਬਾਕੀ ਹਵਾਨੇ ਦੀ ਤੱਕ ਗਾਂਹ ਨੂੰ ਜ਼ਿਆਦੀ ਆ।
ਇਹਦਾ ਭਾਈ ਸੈਂਪਲ ਵੀ ਨਾ
ਹਾਂਜੀ।
4 9 5 3 5 4 ਸੈਂਪਲ ਆਉਂਦੇ ਇਹਦਾ, ਸਿੰਘ ਆਉਂਦਾ ਦੁੱਧ ਦਾ।
ਠੀਕ ਹੈ।
ਤੁਹਾਨੂੰ ਪਤਾ ਪਿਓਰ ਤੇ ਹੈਗੀ ਨਹੀਂ ਨਾ ਇਹਦਾ HF, ਥੋੜਾ ਜਿਹਾ ਕ੍ਰੋਸ ਜੀ ਆ।
ਹਾਂਜੀ ਹਾਂਜੀ। ਕ੍ਰੋਸ 'ਚ ਆ। ਕਿੰਨਾ ਫਿਰ ਇਹਦਾ ਮੁੱਲ?
ਇਹਦਾ ਮੁੱਲ ਭਾਈ 40,000 ਰੁਪਈਆ ਜੀ।
40,000।
ਹਾਂ
ਕਰਨੀ ਵਿੱਚ ਛੋਟ ਛਾੜ?
ਚਲੋ ਵੀਰ ਨੂੰ ਮੈਂ ਪੁੱਛਿਆ ਨਹੀਂ, ਉਹਦਾ 40 ਤੋਂ ਵੱਧ ਮੁੱਲ ਕਰੀ, 37,000 ਦੀ ਭਾਈ ਦੇ ਦਾਂਗੇ। ਹਾਂ ਨਾ, ਹਾਂ
37,000 ਦੀ। ਤੇ ਦੁੱਧ ਹੁਣ 12 ਲੀਟਰ ਘਰੋਂ ਚਵਾ ਦੋਗੇ ਜਿਹੜਾ?
36,500 ਦੀ ਭਾਈ 500 ਕਰਾਂਗੇ ਛੋਟ। ਪਹਿਲੋਂ ਆਪਾਂ 500 ਵੀਰ ਨੇ ਜਿੱਦਾਂ ਸਾਨੂੰ ਕਿਹਾ ਸੀ 500 ਕਰ ਦਾਂਗੇ ਛੋਟ ਦੇ ਦਿਓ, 36,500 ਦੇਵਾਂਗੇ।
ਅੱਛਾ।
ਮੇਰੇ ਘਰ ਕੋਈ 2 ਡੰਗ ਚੋਵੇ, 3 ਡੰਗ ਚੋਵੇ, ਵੱਛਾ ਨਹੀਂ ਥੱਲੇ ਉਹਦਾ ਮੈਂ ਛੱਡਦਾ ਪਹਿਲੇ ਦਿਨ ਤੋਂ ਹੀ, ਉਹਦਾ ਵੱਛਾ ਨਹੀਂ ਮੈਂ ਛੱਡਿਆ।
ਅੱਛਾ। ਅੱਛਾ ਅੱਛਾ।
ਤੈਨੂੰ ਪਤਾ ਘਰਾਂ ਵਾਲੇ ਵੱਡੇ ਕਈ ਬੰਦੇ ਨਹੀਂ ਛੱਡਦੇ, ਤੈਨੂੰ ਪਤਾ ਵੱਛਾ ਨਹੀਂ ਛੱਡਦਾ, ਪੱਠੇ ਪੁੱਠੇ ਖਾਂਦਾ, ਮੈਂ ਨਹੀਂ ਕਦੇ ਛੱਡਿਆ।
ਠੀਕ। ਹਾਂਜੀ ਹਾਂਜੀ।
ਮਾੜਾ ਜਿਹਾ ਚੋਖਰ ਪਾ ਲਓ ਜਾਂ ਵੰਗਾ ਪਾ ਕੇ ਥੱਲੇ ਬਹਿ ਕੇ ਚੋਲੋ।
ਠੀਕ। ਠੀਕ ਹੈ ਜੀ।
ਹਾਂ
ਠੀਕ ਹੈ। ਤੇ ਬਾਕੀ ਚਲੋ ਕੋਈ ਫੋਨ ਲਾਊਗਾ ਤੇ ਆਪੇ ਸੌਦਾ ਮੌਕੇ ਤੇ ਹੋ ਜਾਊਗਾ।
ਹਾਂ ਹਾਂ, ਇਹ ਬੱਚੇ ਤੋਂ ਬਿਨਾਂ ਇਹ ਇਦਾਂ ਹੀ ਜੇ, ਇਹਨੂੰ ਇਦਾਂ ਹੜਾ ਪਾਓ ਤੇ ਵਿੱਚ ਚੋਲੋ ਇਦਾਂ ਹੀ, ਸੀਲ ਬੜੀ ਹੈ।
ਆਹ ਬੱਚੇ ਤੋਂ ਬਿਨਾਂ ਜੇ? ਠੀਕ ਹੈ। ਇਹਦੇ ਥਣ ਦੇਖ ਸਕਦੇ ਜੀ ਲਾਗੇ ਤੋਂ।
ਹਾਂ ਦੇਖੋ ਦੁੱਧ ਉਹ 7.5 ਕਿਲੋ ਲੀਟਰ ਵਾਲਾ ਜਿਹੜਾ ਲੀਟਰ ਮਾਰ ਕੇ।
ਕਿੰਨਾ ਜੀ ਇਹਦੇ ਕੋਲ ਦੁੱਧ? ਅੱਛਾ।
ਹਾਂ
ਤੋਰੋ ਫਿਰ ਇਹਨੂੰ।
ਬੜ ਥੋੜੇ ਬਿੱਟੂ ਦੀ ਗਾਈ ਨੂੰ ਪਤਾ ਨਹੀਂ ਹੋਊਗਾ, ਥੋੜਾ ਜਿਹਾ ਪਾਈ ਹਰਿਆ ਆਹ ਤਬੜੀ ਪਈ ਨਿੱਕੀ ਜੀ। ਆਹ ਥੋੜੀ ਵੇਖ ਲਓ ਕੁਆਲਿਟੀ ਕੁਆਲਿਟੀ ਵੇਖੋ, ਮੂੰਹ ਮਾ ਕੇ ਦੀ ਸੋਹਣੀ ਜਿਹੀ ਬੂਥੀ ਇਹਦੀ। ਇਹਨੂੰ ਭਾਜੀ 1.5 ਮਹੀਨਾ ਬਣੀ ਨੂੰ ਹੋਇਆ ਜੇ, ਮੈਂ ਚੈੱਕ ਨਹੀਂ ਕਰਾਈ, ਮੇਰਾ ਨਾ ਟਾਈਮ ਲੱਗਾ ਤੇ ਅੱਜ ਤੁਸੀਂ ਵੀ ਟਾਈਮ ਨਾਲ ਆ ਗਏ ਜੀ ਤੇ ਨਾ ਡਾਕਟਰ ਹੀ ਆਇਆ।
ਅੱਛਾ, ਹਾਂਜੀ, ਠੀਕ ਹੈ।
ਉਹ ਵੀ ਅਨੰਦਪੁਰ ਬਾਬੇ ਦੇ ਨਾਲ ਮੈਂ ਗਿਆ ਵਾਂ। ਉਹ ਚੈੱਕ ਮੇਰਾ ਵੀ ਕਰਾ ਲਿਆ ਬਾਬਾ, ਗਰੰਟੀ ਨਹੀਂ ਦੇ, ਪਰ ਚੈੱਕ ਕਰਾ ਲਿਆ ਆਪਣੇ ਘਰ ਜਾ ਕੇ।
ਕੋਈ ਜਾ ਕੇ ਚੈੱਕ ਕਰਵਾ ਲਿਆ ਕਰੋ ਇਸ ਤਰ੍ਹਾਂ, ਜੇ ਕੋਈ ਪਸ਼ੂ ਖੜਦਾ ਵਾ, ਕਈ ਵਾਰੀ ਨਿਕਲ ਆਉਂਦੀਆਂ ਵਾ ਗੱਭਣਾਂ।
ਹਾਂ ਹਾਂਜੀ,
ਤੇ ਇਹਦਾ ਫਿਰ ਮੁੱਲ?
ਇਹ ਭਾਜੀ ਹਾਂ ਨਾ ਦਵਾਂਗੇ 18,500 ਦੀ।
18,500 ਜੀ। ਕੀ ਕਰਨੀ ਕੋਈ ਛੋਟ ਛਾਟ ਹੋਰ?
ਹਾਂ, 500 ਭਾਜੀ ਛੋਟ, ਪੂਰੇ 18,000 ਦੀ ਦਵਾਂਗੇ ਵੀ।
ਤੇ ਦੁੱਧ ਕਿੰਨਾ ਇਹਦੇ ਕੋਲ?
ਲੋਕੀ 200 200 ਛੋਟ ਕਰਦੇ, ਮੈਂ ਪੂਰੀ 500 ਕਰੂੰਗਾ।
ਠੀਕ ਆ।
ਹਾਂ, ਦੁੱਧ ਦੇਖੋ 8 ਕਿਲੋ 7.5 ਕਿਲੋ ਲੀਟਰ ਵਾਲਾ ਹੋਊਗਾ, ਵੰਗੇ ਤੋਂ ਬਿਨਾਂ ਮਿਲਦੀ ਜੇ।
ਕਿੰਨਾ ਦੁੱਧ ਇਹਦੇ ਕੋਲ? ਠੀਕ ਹੈ, ਠੀਕ ਹੈ।
ਹਾਂ
ਬਾਕੀ ਚਲੋ ਮਾਨਤਾਨ ਮੌਕੇ ਤੇ ਹੋਰ ਹੋ ਜਾਊਗਾ, ਕੋਈ ਵੀਰ ਲਾਵੇ ਫੋਨ ਇੱਕ ਵਾਰ, ਮਾਨਤਾਨ ਤੇ ਹੋ ਹੀ ਜਾਂਦਾ ਮੌਕੇ ਤੇ।
ਚਲੋ ਉਹ ਮਾਨਤਾਨ ਤੁਹਾਨੂੰ ਪਤਾ ਹੁੰਦਾ ਹੀ ਆ।
ਹੁਣ ਆਹ ਜਿਹੜੀ ਮੱਝ ਆ, ਇਹਦਾ ਆਹ ਕੱਟਾ ਜੀ, ਇਹ ਵੀ ਕੋਈ ਆਪਣੀ ਸਮਝ
ਹਾਂਜੀ ਹਾਂਜੀ, ਇਹਨੂੰ ਭਾਜੀ ਮਹੀਨਾ ਲੱਗ ਜਾ ਕੇ ਸੂਈ, ਮਹੀਨੇ ਦੇ 2-4 ਦਿਨ ਵੱਧ ਹੋਣਗੇ।
ਮਹੀਨੇ ਤੋਂ ਬਾਹਰ ਹੀ ਆ।
ਹਾਂ,
ਠੀਕ ਹੈ। ਤੇ ਮੱਝ ਕੋਲ ਕਿੰਨਾ ਜੀ ਦੁੱਧ?
ਮੱਝ ਕੋ ਦੁੱਧ 7.5 ਕਿਲੋ ਦਾ ਲੀਟਰ ਆਊ, ਆਪਾਂ ਇਹਦੀ ਧਾਰਾ ਮਰਾ ਦਿੰਦੇ ਆਪਾਂ ਇਹਦੀਆਂ, ਬੱਚਾ ਛੱਡ ਕੇ।
ਠੀਕ ਹੈ, ਤੋਰ ਦਿਓ ਪਹਿਲਾਂ ਇੱਕ ਵਾਰੀ ਇਹਨੂੰ।
ਮੜੋ ਬਾਲਟੀ ਪਾਣੀ ਮੈਨੂੰ ਫੜਾਈ ਥੋੜਾ ਜਿਹਾ, ਉਹ ਟੂਟੀ ਦਾ ਫੜਾ ਥੋੜਾ ਭਾਂਡਾ ਦੇ ਲੱਗੇ ਹੋਏ। ਓਏ ਇੱਥੇ ਹੀ ਆ, ਵੇਖੀ ਵੇਖੋ ਵੇਖੋ,
ਠੀਕ ਹੈ।
ਥੋੜੇ ਭਾਈ ਧਾਰਾ ਮਰਾ ਦਈਏ ਮੜੀ ਜੀ। ਜਾਂ ਮਾੜੀ ਛੱਡੀ ਬੱਚਾ ਜਿਹਾ, ਚਲ ਹੌਲੀ ਖਿੱਚ ਲਈ ਛੱਡਣਾ।
ਆਹੋ, ਹਵਾਨਾ ਇਹਦਾ ਦੇਖ ਸਕਦੇ ਇੱਕ ਵਾਰੀ ਲਾਗੇ ਤੋਂ। ਆਹ ਕੱਟਾ ਛੱਡਿਆ ਹੈ ਥੱਲੇ। ਪਸਮ ਗਈ ਜੀ?
ਹਾਂਜੀ ਹਾਂਜੀ, ਆ ਗਾੜੀ ਬੰਦੇ ਉਹ ਕੁੜੀ ਹੈ ਭਾਈ ਤੇਰੀ।
ਚਲੋ ਬੰਨੋ ਫਿਰ ਬੱਚੇ ਨੂੰ। ਆਹ ਦੇਖ ਸਕਦੇ ਥਣ ਇਹਦੇ, ਦਿਖਾ ਦੋ ਫਿਰ ਚਵਾ ਇਹਦਾ।
ਚੋਦਾ ਆ ਜਾ ਗਾੜ ਜੀ, ਚੋਦਾ ਵਿਚਾਰੀ
ਠੀਕ ਹੈ, ਹਾਂਜੀ, ਦਿਖਾ ਦਿਓ। ਪਿਛਲੇ ਥਣਾਂ ਦਾ ਵੀ ਚਵਾ ਦੇਖ ਸਕਦੇ ਆਪਾਂ। ਹੈਗੀ ਉਸ ਤਰ੍ਹਾਂ ਚਲੋ ਸੀਲ ਸਲਾਗੇ ਆ।
ਠੀਕ ਜੀ ਵੀਰ ਜੀ, ਫਿਰ ਦੱਸੀਏ ਮੁੱਲ ਫਿਰ ਇਹਦਾ?
ਚਲੋ।
ਤੇ ਕਿੰਨਾ ਫਿਰ ਮੁੱਲ ਰੱਖਣਾ ਇਹਦਾ?
ਇਹ ਵੀਰ ਜੀ ਆਪਾਂ ਹਾਂ ਨਾ ਦੇ ਦਾਂਗੇ 50,000 ਦੀ।
50,000 ਦੀ?
ਹਾਂ।
ਕਿ ਕਰ ਦੇਣੀ ਛੋਟ ਛਾਟ ਹੋਰ ਮਗਰ?
48,000 ਦੀ ਭਾਜੀ ਹਾਂ ਨਾ ਦੇ ਦਾਂਗੇ।
ਅੱਛਾ, 48,000।
ਬਸ 500, 47,500 ਦੀ ਭਾਜੀ ਦਵਾਂਗੇ।
ਠੀਕ ਹੈ ਜੀ।
ਹਾਂ ਭਾਈ, ਮਹੀਂ ਨਾ ਪੂਰੀ ਖੁੱਲ ਕੇ ਪਸਮੀ ਨਹੀਂ ਹੋਵੇ ਲੋਏ।
ਠੀਕ ਹੈ।
ਹਾਂ।
ਜੀ।
ਇਹ ਆਈ ਨਾ, ਅੱਜ ਹੀ ਆਈ ਮੇਰੇ ਕੋਲ ਇਹ।
ਅੱਛਾ।
ਉਹ ਉੱਪਰਲੀ ਥਾਂ ਤੇ।
ਠੀਕ ਹੈ।
ਹਾਂਜੀ।
ਤੇ ਬਾਕੀ ਚਲੋ ਕੋਈ ਵੀਰ ਆਪਣੀ ਇੱਥੇ ਆ ਕੇ ਤਸੱਲੀ ਕਰਕੇ, ਵੇਖ ਚਾਖ ਕੇ, ਆਪਣੀ ਸਮਝ ਨਾਲ ਤੇ ਆਪਣੀ ਮਰਜ਼ੀ ਨਾਲ ਖੜੇ। ਆ ਮੱਝ ਫੇਰ ਪਸਮਦੀ ਆਉਂਦੀ ਆ।
ਆਹੋ, ਆਹੋ। ਉਹ ਨਾ ਆਈ ਤੇ ਫਿਰ ਆਈ ਹੋਈ ਤੁਹਾਡੇ ਸਾਹਮਣੇ ਥੋੜਾ ਜਿਹਾ ਲਾਈ ਆ।
ਹਾਂਜੀ, ਅਜੇ ਕਈ ਵਾਰੀ ਜਦੋਂ ਨਵਾਂ ਨਵਾਂ ਡੰਗਰ ਆਵੇ, ਕਈ ਵਾਰੀ ਥੋੜਾ ਬਹੁਤਾ ਕਰ ਜਾਂਦਾ। ਬਾਕੀ ਇਹ ਆ ਵੀ ਚਲੋ ਇੱਥੇ ਆਪਣੀ ਤਸੱਲੀ ਕਰਕੇ, ਵੇਖ ਚਾਖ ਕੇ, ਆਪਣੀ ਸਮਝ ਨਾਲ ਤੇ ਮਰਜ਼ੀ ਨਾਲ ਪਸ਼ੂ ਖਰੀਦੋ ਜੀ।